ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਾਂਗੇ ਕਿਰਦਾਰ ਦੀ। ਕਿਰਦਾਰ ਕੀ ਹੈ ਤੇ ਗੁਰੂ ਕਿਰਦਾਰ ਨੂੰ ਕਿਵੇਂ ਸਾਂਭਦੇ ਨੇ, ਕਿਵੇਂ ਉਸ ਬੱਚੇ ਦੇ ਆਪਣੇ ਕਿਰਦਾਰ ਨੂੰ ਬਚਾਉਂਦੇ ਨੇ। ਵਾਹਿਗੁਰੂ ਜੀ, ਮੈਨੂੰ ਕਮੈਂਟਸ ਆਏ ਨੇ, ਲਾਸਟ ਵੀਕ ਵੀ ਆਏ ਸੀ, ਆ ਦੋ ਦਿਨ ਹੋ ਗਏ ਕਮੈਂਟਸ ਥੋੜ੍ਹੇ ਜਿਹਾ ਲਗਾਤਾਰ ਆ ਰਹੇ ਨੇ। ਕਮੈਂਟਸ ਦੇ ਵਿੱਚ ਸ਼ੋ ਕੀਤਾ ਗਿਆ ਕਿ ਵਾਹਿਗੁਰੂ ਜੀ ਤੁਸੀਂ ਆਈਬ੍ਰੋ ਕਰਦੇ ਹੋ ਤੇ ਫਿਰ ਦਸਤਾਰ ਸਜਾਉਂਦੇ ਹੋ, ਇਹ ਅੰਮ੍ਰਿਤਧਾਰੀ ਬੀਬੀ ਲਈ ਸਹੀ ਨਹੀਂ ਹੈਗਾ। ਇੱਕ ਸੋਲ ਨੇ ਮੈਨੂੰ ਕੀਤਾ ਕਿ ਆਈਬ੍ਰੋਜ਼ ਐਂਡ ਕੇਸਕੀ, ਕਿਉਂਕਿ ਵਾਹਿਗੁਰੂ ਜੀ ਉਹਨਾਂ ਲਫ਼ਜ਼ਾਂ ਦੇ ਵਿੱਚ ਕੌਣ ਕਿਵੇਂ ਦੀ ਐਨਰਜੀ ਦੇ ਰਿਹਾ ਆ ਉਹ ਤੁਹਾਨੂੰ ਸਮਝ ਆ ਹੀ ਜਾਂਦੀ ਆ। ਠੀਕ ਹੈ ਜੀ। ਇੱਕ ਵਾਹਿਗੁਰੂ ਜੀ ਪਿਆਰੇ ਨੇ ਮੈਸੇਜ ਕੀਤਾ ਕਿ ਦੋ ਪੈੜ ਦੋ ਬੇੜੀਆਂ ਦੇ ਵਿੱਚ ਇਨਸਾਨ ਪੈਰ ਰੱਖ ਕੇ ਕਿਤੇ ਵੀ ਨਹੀਂ ਪਹੁੰਚ ਸਕਦਾ, ਤੁਸੀਂ ਮੂੰਹ ਥੱਪ ਕੇ ਆ ਜਾਂਦੇ ਹੋ। ਵਾਹਿਗੁਰੂ ਜੀ, ਜਿਨ੍ਹਾਂ ਨੇ ਇਹ ਵੀ ਕੀਤੇ ਕਮੈਂਟ ਉਹਨਾਂ ਦਾ ਵੀ ਸ਼ੁਕਰਾਨਾ, ਕਿਉਂਕਿ ਮਹਾਰਾਜ ਜੀ ਕਹਿੰਦੇ ਇਹ ਜੋ ਵੀ ਵਡਿਆਈ ਵੀ ਜਿਹੜਾ ਆ ਉਹ ਵੀ ਗੁਰੂ ਦੇ ਰਿਹਾ ਆ ਤੇ ਨਿੰਦਿਆ ਵੀ ਗੁਰੂ ਸਾਹਿਬ ਹੀ ਦੇ ਰਹੇ ਨੇ। ਜਿਸ ਦਿਨ ਵਾਹਿਗੁਰੂ ਜੀ ਇਹ ਚੈਨਲ ਸ਼ੁਰੂ ਕੀਤਾ ਸੀ ਉਸ ਦਿਨ ਮਹਾਰਾਜ ਜੀ ਤੋਂ ਹੁਕਮਨਾਮਾ ਸਾਹਿਬ ਲਿਆ ਸੀ ਤੇ ਮਹਾਰਾਜ ਜੀ ਤੋਂ ਦੋ ਵਾਰ ਹੁਕਮਨਾਮਾ ਸਾਹਿਬ ਲਿਆ ਸੀ ਤੇ ਦੋਨੇ ਵਾਰ ਹੁਕਮਨਾਮਾ ਸਾਹਿਬ ਆਇਆ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਮਹਾਰਾਜ ਜੀ ਕਹਿੰਦੇ ਸੀ, ਪੁੱਤ ਇੱਕ ਸਮਾਨ ਹੋ ਕੇ ਚੱਲੀ, ਇਸ ਸੰਸਾਰ ਦੇ ਵਿੱਚ ਚੱਲਦਿਆਂ ਤੈਨੂੰ ਬਹੁਤ ਚੰਗੇ ਵੀ ਮਿਲਣੇ ਨੇ ਤੇ ਬਹੁਤ ਮਾੜੇ ਵੀ ਮਿਲਣੇ ਨੇ। ਤੂੰ ਨਾ ਤੇ ਵਡਿਆਈ ਦੇ ਵਿੱਚ ਉੱਤੇ ਉੱਠੀ ਤੇ ਨਾ ਨਿੰਦਿਆ ਦੇ ਵਿੱਚ ਥੱਲੇ ਡਿੱਗੀ, ਕਿਉਂਕਿ ਦੋਨੇ ਪੱਖ ਗੁਰੂ ਸਾਹਿਬ ਹੀ ਬਖਸ਼ਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਬੱਚੇ ਨੂੰ ਕੁਝ ਬਹੁਤ ਡੂੰਘਾ ਸਮਝਾਉਣਾ ਹੁੰਦਾ ਆ। ਠੀਕ ਹੈ ਵਾਹਿਗੁਰੂ ਜੀ, ਕੋਈ ਵੀ ਸੋਲ ਮਾੜੀ ਨਹੀਂ ਹੁੰਦੀ, ਸਾਡੀ ਸੋਚ ਹੀ ਮਾੜੀ ਆ। ਅਸੀਂ ਬਿਨਾਂ ਸੋਚੇ ਸਮਝੇ ਕਿਸੇ ਨੂੰ ਕੁਝ ਵੀ ਕਹਿ ਦਿੰਦੇ ਆ, ਕਿਉਂਕਿ ਵਾਹਿਗੁਰੂ ਜੀ ਲਫ਼ਜ਼ is very important. ਤੁਸੀਂ ਅਗਰ ਤੁਹਾਡੇ ਮਨ ਵਿੱਚ ਕੋਈ ਖਿਆਲ ਆਇਆ ਆ, ਤੁਸੀਂ ਬੜੇ ਮਿੱਠੇ ਬੋਲਾਂ 'ਚ ਪੁੱਛ ਸਕਦੇ ਹੋ ਕਿ ਹਾਂਜੀ ਭੈਣ ਜੀ ਤੁਸੀਂ ਆਈਬ੍ਰੋ ਕਰਦੇ ਹੋ, ਸਾਨੂੰ ਦੱਸੋਗੇ? ਪਰ ਅਸੀਂ ਪੁੱਛਦੇ ਨਹੀਂ, ਅਸੀਂ ਅਗਲੇ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਹਾਂ, ਹੈ ਨਾ। ਮਹਾਰਾਜ ਜੀ ਕਹਿੰਦੇ ਨੇ ਨਾ, ਜਦੋਂ ਇੱਕ ਉਂਗਲ ਉੱਧਰ ਨੂੰ ਕਰਦੇ ਹਾਂ ਤੇ ਤਿੰਨ ਸਾਡੇ ਵੱਲ ਹੁੰਦੀਆਂ ਆ। ਵਾਹਿਗੁਰੂ ਜੀ ਆਪਣੇ ਆਪ ਨੂੰ ਬੈਠ ਕੇ ਜ਼ਰੂਰ ਦੇਖਿਓ ਕਿ ਮੈਂ ਹੱਕਦਾਰ ਹੋ ਗਿਆ ਆ ਅਗਰ ਤੁਸੀਂ ਪੂਰੀ ਤਰ੍ਹਾਂ ਨਿਰਲੇਪ ਹੋ ਗਏ ਆ, ਤੁਹਾਡੇ 'ਚ ਕੋਈ ਔਗਣ ਨਹੀਂ ਹੈਗਾ, ਫਿਰ ਤੁਸੀਂ ਦੂਜੇ ਨੂੰ ਕਹਿਣ ਦੇ ਹੱਕਦਾਰ ਆ, ਤੁਸੀਂ ਕਹਿ ਸਕਦੇ ਆ। ਬਟ ਆਪਣੇ ਆਪ ਨੂੰ ਸ਼ੀਸ਼ੇ 'ਚ ਖੜ੍ਹ ਕੇ ਜ਼ਰੂਰ ਦੇਖਿਓ ਕਿ ਮੇਰਾ ਅੰਦਰ ਦਾ ਭਾਂਡਾ ਸਾਫ਼ ਹੋ ਚੁੱਕਿਆ ਆ, ਕਿ ਮੈਂ ਪੂਰੀ ਤਰ੍ਹਾਂ ਸਾਫ਼ ਹੋ ਗਿਆ ਆ, ਕਿ ਮੇਰੇ ਗੁਰੂ ਨੇ ਮੈਨੂੰ ਧੋ ਦਿੱਤਾ ਇਹਨੇ ਚੰਗੀ ਤਰ੍ਹਾਂ। ਵਾਹਿਗੁਰੂ ਮੈਂ ਤੇ ਕਹਿ ਰਹੀ ਹਾਂ, ਮੈਂ ਔਗਣਾਂ ਨਾਲ ਭਰੀ ਹੋਈ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਤੁਮਰੀ ਕਿਰਪਾ ਤੇ ਹਮ ਪਾਪੀ ਵਿਗਤ ਪਾਏ। ਕਿ ਗੁਰੂ ਸਾਹਿਬ ਮੈਨੂੰ ਔਗਣਾਂ ਨਾਲ ਭਰੀ ਨੂੰ ਤੂੰ ਬਖਸ਼ ਲਿਆ, ਤੇ ਮਹਾਰਾਜ ਜੀ ਮੇਰੇ ਔਗਣ ਨਾ ਚਿਤਾਰਿਓ ਗੁਰੂ ਸਾਹਿਬ, ਮੈਨੂੰ ਜਿਹੜਾ ਤੁਸੀਂ ਆਪਣਾ ਪਿਆਰ ਬਖਸ਼ਦੇ ਹੋ ਨਾ, ਉਹਦੇ ਸਦਕੇ ਹੀ ਗੁਰੂ ਸਾਹਿਬ ਮੈਨੂੰ ਬਖਸ਼ ਲਈ। ਠੀਕ ਹੈ ਨਾ ਵਾਹਿਗੁਰੂ ਜੀ। ਬਾਕੀ ਵਾਹਿਗੁਰੂ ਜੀ ਰਹੀ ਆਈਬ੍ਰੋ ਦੀ ਗੱਲ, ਜਦੋਂ ਤੁਸੀਂ ਗੁਰੂ ਵਾਲੇ ਬਣਦੇ ਹੋ ਨਾ, ਤੇ ਸੱਚ ਦੱਸਾਂ ਨਾ, ਇਹ ਦਾਤ ਬੜੇ ਵੈਰਾਗ 'ਚ ਮਹਾਰਾਜ ਜੀ ਨੇ ਦਿੱਤੀ ਸੀ, ਤੇ ਪਹਿਲੇ ਹੀ ਗੁਰੂ ਸਾਹਿਬ ਜੀ ਨੇ ਵੈਰਾਗ ਬਖਸ਼ ਦਿੱਤਾ ਸੀ। ਅੱਜ ਤੋਂ ਚੌਦਾਂ ਸਾਲ ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਅੰਮ੍ਰਿਤ ਦੀ ਦਾਤ ਮਿਲੀ, ਤੇ ਵਾਹਿਗੁਰੂ ਜੀ ਰੋ ਰੋ ਕੇ ਮੰਗੀ, ਗੁਰੂ ਸਾਹਿਬ ਜੀ ਮੈਨੂੰ ਵੀ ਧੀ ਬਣਾਇਓ, ਮੈਨੂੰ ਵੀ ਨਾਮ ਦੀ ਦਾਤ ਬਖਸ਼ਿਓ। ਤੇ ਉਸ ਦਿਨ ਗੁਰੂ ਨੇ ਇਹ ਆਪਣੇ ਪੰਜਾਂ ਪਿਆਰਿਆਂ 'ਚ ਸਮਝਾਇਆ ਵੀ ਸੀ ਕਿ ਚਾਰ ਬੱਜੇ ਕੁਰਹਿਤਾਂ ਕੀ ਹੁੰਦੀਆਂ ਨੇ। ਤੇ ਵਾਹਿਗੁਰੂ ਜੀ ਅੱਜ ਜੇ ਇੱਥੇ ਖੜ੍ਹੀ ਆ ਨਾ, ਉਹ ਗੁਰਪਿਤਾ ਦੀ ਸੋਝੀ ਲੈ ਕੇ ਖੜ੍ਹੀ ਆ, ਹਨਾ। ਇਹ ਗੁਰੂ ਨੇ ਸਮਝਾਇਆ, ਕਹਿੰਦੇ ਨੇ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਾ ਡੂਬੇ ਸਿਆਣੇ। ਵਾਹਿਗੁਰੂ ਜੀ ਮੈਨੂੰ ਕਿਸੇ ਨੂੰ ਡੈਫੀਨੇਸ਼ਨ ਦੇਣ ਦੀ ਜ਼ਰੂਰਤ ਨਹੀਂ ਹੈਗੀ, ਜਿਹੜੇ ਮੈਨੂੰ ਜਾਣਦੇ ਨੇ ਸ਼ੁਰੂ ਤੋਂ ਉਹਨਾਂ ਨੂੰ ਪਤਾ ਆ ਕਿ ਮੇਰੇ ਆਈਬ੍ਰੋ ਕਿਵੇਂ ਦੇ ਹੈ, ਮੈਂ ਕਰਾਉਂਦੀ ਜਾਂ ਨਹੀਂ ਕਰਾਉਂਦੀ। ਠੀਕ ਹੈ ਪਿਆਰਿਓ। ਬਾਕੀ ਭਗਤਾਂ ਨੇ ਤਾਂ ਵਾਹਿਗੁਰੂ ਜੀ ਭਗਤਾਂ ਦੀਆਂ ਵੀ ਗੱਲਾਂ ਹੋਈਆਂ, ਇਸ ਸੰਸਾਰ ਨੇ ਤਾਂ ਗੁਰੂ ਸਾਹਿਬ ਜੀ ਨੂੰ ਵੀ ਨਹੀਂ ਛੱਡਿਆ ਸੀ, ਤੇ ਵਾਹਿਗੁਰੂ ਜੀ ਮੈਂ ਤੇ ਉਹਨਾਂ ਦੇ ਪੈਰਾਂ ਵਰਗੀ ਵੀ ਨਹੀਂ ਹੈਗੀ, ਹਨਾ। ਇਹ ਸਭ ਉਹਦੇ ਹੁਕਮ ਵਿੱਚ ਹੀ ਹੁੰਦਾ ਆ। ਪਰ ਇਹ ਆ ਕਿ ਅਸੀਂ ਕਈ ਵਾਰੀ ਵਾਹਿਗੁਰੂ ਕਿਸੇ ਨੂੰ ਕਹਿਣ ਲੱਗੇ ਕਰਮ ਬਣਾ ਲੈਂਦੇ ਆ, ਇਹ ਕਰਮ ਜਿਹੜੇ ਨਾ ਛੁੱਟਦੇ ਨਹੀਂ। ਅਸੀਂ ਦੇਖੀਏ ਕਿ ਅਸੀਂ ਲਫ਼ਜ਼ਾਂ ਦੇ ਰਾਹੀਂ ਕਿਸੇ ਨੂੰ ਕੀ ਦਿੰਦੇ ਹਾਂ। ਮਹਾਰਾਜ ਜੀ ਕਹਿੰਦੇ ਲੇਖੇ ਕਦੀ ਨਾ ਛੁੱਟਿਆਣ, ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਆਪਣੇ ਲਫ਼ਜ਼ਾਂ 'ਤੇ ਕੰਟਰੋਲ ਕਰਿਆ ਕਰੋ। ਅਸੀਂ ਇੱਕ ਛਿਣ 'ਚ ਕਿਸੇ ਨੂੰ ਕੁਝ ਵੀ ਕਹਿ ਦਿੰਦੇ, ਪਤਾ ਨਹੀਂ ਕਿਹਦੀ ਗੱਲ ਕਿੱਥੇ ਵੱਜਦੀ ਆ, ਤੇ ਉਹ ਬੰਦਾ ਕਈ ਵਾਰੀ ਇੰਨਾ ਸਟਰੋਂਗ ਨਹੀਂ ਹੁੰਦਾ, ਉਹ ਟੁੱਟ ਜਾਂਦਾ ਆ। ਕਿਸੇ ਨੂੰ ਚੀਜ਼ ਨਾ ਨਾ ਦਓ ਤੇ ਉਹ ਬੰਦਾ ਫਿਰ ਵੀ ਕਹਿ ਦੂਗਾ ਕੱਲ੍ਹ ਕੋਈ ਨਹੀਂ ਉਹਦੇ ਕੋਲ ਹੈ ਨਹੀਂ ਸੀ, ਪਰ ਇਹ ਜਿਹੜੇ ਮੁਖ ਤੋਂ ਨਿਕਲੇ ਇਹ ਵਾਪਸ ਨਹੀਂ ਆਉਂਦੇ। ਇਹਨਾਂ ਦਾ ਵਾਹਿਗੁਰੂ ਜੀ ਬਹੁਤ ਜਨਮਾਂ ਤੱਕ ਕਈ ਵਾਰੀ ਗੇੜ ਪੈ ਜਾਂਦਾ ਆ। ਮਹਾਰਾਜ ਜੀ ਕਹਿੰਦੇ ਕਰਮ ਚੰਗੇ ਕਰੋ, ਹਨਾ, ਤੁਹਾਡੇ ਲਫ਼ਜ਼ਾਂ ਦੇ ਨਾਲ ਕਿਸੇ ਦਾ ਦਿਲ ਨਾ ਦੁੱਖ ਜਾਵੇ, ਇਹਦੇ ਤੇ ਪਹਿਰਾ ਦਿਆ ਕਰੋ, ਹਨਾ। ਭਗਤ ਤਾਂ ਕਹਿੰਦੇ ਆ ਨਿੰਦੋ ਨਿੰਦੋ ਲੋਕ ਮੋਕੋ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ। ਵਾਹਿਗੁਰੂ ਜੀ ਨਿੰਦਿਆ ਵੀ ਉਹ ਗੁਰੂ ਦੀ ਦਿੱਤੀ ਆ ਤੇ ਵਡਿਆਈ ਵੀ, ਸਿਰ ਮੱਥੇ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਬਸ ਇਹੀ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨੀ ਸੀਗੀ ਕਿ ਆਈਬ੍ਰੋ ਤੇ ਇਹ ਤੇ ਬਾਹਰ ਮੁਖੀ ਰੂਪ ਆ, ਇਹ ਤੇ ਵਾਹਿਗੁਰੂ ਪੰਜ ਭੌਤਿਕ ਸਰੀਰ ਆ, ਅੱਜ ਹੈ ਕੱਲ੍ਹ ਨੂੰ ਹੈ ਨਹੀਂ, ਇਹਨੂੰ ਕਾਹਦਾ ਸਜਾਣਾ, ਹਨਾ। ਉਹ ਗੁਰੂ ਜਾਣਦਾ ਤੁਹਾਡੇ ਅੰਦਰ ਦੇ ਬਾਹਰ ਦੇ ਮੁਖ ਨੂੰ ਉਹ ਗੁਰੂ ਦੇਖਦਾ ਆ। ਵਾਹਿਗੁਰੂ ਜੀ ਇੱਥੇ ਜੇ ਕੋਈ ਸਿੱਖ ਗਲਤੀ ਕਰਦਾ ਆ, ਉਹ ਦੁਨੀਆ ਦਾ ਨਹੀਂ, ਉਹ ਗੁਰੂ ਦਾ ਵਾਹਿਗੁਰੂ ਜੀ ਗੁਨਾਹਗਾਰ ਆ। ਉਹਨੂੰ ਸਜ਼ਾ ਦੇਣੀ ਦਾ ਹੱਕ ਵੀ ਗੁਰੂ ਸਾਹਿਬ ਨੂੰ ਆ। ਉੱਥੇ ਉਹਨੂੰ ਗੁਰੂ ਸਜ਼ਾ ਦਊਗਾ। ਕਿਉਂ? ਕਿਉਂਕਿ ਉਹਨੇ ਗੁਰੂ ਦੇ ਅੰਮ੍ਰਿਤ ਦੀ ਦਾਤ ਲਈ ਆ। ਇੱਥੇ ਦੁਨੀਆ ਵਾਲਾ ਨਹੀਂ ਕੋਈ ਹੱਕਦਾਰ ਹੁੰਦਾ, ਇੱਥੇ ਗੁਰੂ ਆ। ਗੁਰੂ ਉਸ ਆਪਣੇ ਸੇਵਕ ਨੂੰ ਜਿਹੜੀ ਸਜ਼ਾ ਦਊਗੀ ਉਹ ਉਹਨੂੰ ਪ੍ਰਵਾਨ ਆ। ਤੇ ਵਾਹਿਗੁਰੂ ਜੀ ਮਹਾਰਾਜ ਤੇ ਅੰਦਰ ਮੁਖੀ ਬਾਹਰ ਮੁਖੀ ਸਭ ਦੇਖਦੇ ਆ, ਉਹ ਤੇ ਹਰ ਜਗ੍ਹਾ ਰਮਿਆ ਹੋਇਆ ਆ। ਜੇ ਮੈਂ ਚੋਰੀ ਵੀ ਕੁਛ ਕਰੂੰਗੀ ਪਤਾ ਤੇ ਉਹਨੂੰ ਉਹ ਵੀ ਪਤਾ ਲੱਗ ਜਾਣਾ, ਹਨਾ। ਤੇ ਵਾਹਿਗੁਰੂ ਜੀ ਲਫ਼ਜ਼ ਮਿੱਠ ਬੋਲਣਾ ਜੀ ਹਰ ਸੱਜਣ ਸੁਆਮੀ ਮੋਰਾ। ਵਾਹਿਗੁਰੂ ਜੀ ਇੱਦਾਂ ਦਾ ਭਾਵ ਬਣਿਓ, ਪਤਾ ਨਹੀਂ ਗੁਰੂ ਕਿਹਦੇ ਰੂਪ ਦੇ ਵਿੱਚ ਆ ਕੇ ਸਾਨੂੰ ਪਰਖ ਲਵੇ। ਠੀਕ ਹੈ ਜੀ। ਤੇ ਵਾਹਿਗੁਰੂ ਜੀ ਬਾਕੀ ਕੋਈ ਗੱਲ ਨਹੀਂ, ਤੁਸੀਂ ਕਿਹਾ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਜਿਨ੍ਹਾਂ ਨੇ ਪਿਆਰ ਦਿੱਤਾ ਉਹਨਾਂ ਦਾ ਵੀ, ਤੇ ਜਿਨ੍ਹਾਂ ਨੇ ਕੁਝ ਬੁਰਾ ਭਲਾ ਕਿਹਾ ਉਹਨਾਂ ਦਾ ਵੀ। ਵਾਹਿਗੁਰੂ ਜੀ ਕੋਈ ਵੀ ਸੋਲ ਮਾੜੀ ਨਹੀਂ, ਗੁਰੂ ਸਾਹਿਬ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਮਹਾਰਾਜ ਜੀ ਆਪਣਾ ਨਾਮ ਜਪਾਵੇ। ਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਜ਼ਰੂਰ ਵੀ ਜੋ ਗੁਰੂ ਸਾਹਿਬ ਸਾਂਝ ਪਵਾਉਣਗੇ ਜ਼ਰੂਰ ਪਾਵਾਂਗੇ। ਜੇ ਕਿਸੇ ਨੂੰ ਮੇਰੀ ਇਸ ਗੱਲ ਦੇ ਨਾਲ ਕਿਸੇ ਦਾ ਹਿਰਦਾ ਦੁਖਿਆ ਤੇ ਮਾਫੀ ਚਾਹੁੰਦੀ ਹਾਂ। ਤੇ ਵਾਹਿਗੁਰੂ ਜੀ ਸਾਰਿਆਂ ਦਾ ਸ਼ੁਕਰਾਨਾ। ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।